ਹਿੰਦੁਸਤਾਨ ਪਾਕਿਸਤਾਨ ਦੀ ਜੰਗ ਵਿੱਚ ਕਈ ਸੰਗਤਾਂ ਮੈਨੂੰ ਪੁੱਛ ਰਹੀਆਂ, ਕਹਿੰਦੇ ਬਾਬਾ ਜੀ ਚੁਪਹਿਰਾ ਸਾਹਿਬ ਕਰੀਏ ਕਿ ਨਾ ਕਰੀਏ। ਇਹ ਛੋਟੀ ਜੀ ਕਹਾਣੀ ਯਾਦ ਰੱਖਿਓ। ਇੱਕ ਜੰਗਲ ਦੇ ਵਿੱਚ ਬਹੁਤ ਭਿਆਨਕ ਅੱਗ ਲੱਗ ਜਾਂਦੀ ਹੈ। ਜਿੰਨੇ ਜੀਆ ਜੰਤ ਹੈ ਉਹ ਆਪਣੀ ਜਾਨ ਬਚਾਉਣ ਲਈ ਕੋਈ ਇੱਧਰ ਜਾਂਦਾ, ਕੋਈ ਉੱਧਰ ਜਾਂਦਾ ਹੈ। ਕਾਫੀ ਜਾਨਵਰ ਜਿਹੜੇ ਉਹ ਸੜ ਕੇ ਤਬਾਹ ਹੋ ਜਾਂਦੇ ਆ, ਉਹਨਾਂ ਦੀਆਂ ਜ਼ਿੰਦਗੀਆਂ ਖਤਮ ਹੋ ਜਾਂਦੀਆਂ। ਪਰ ਸੱਚੀ ਗੱਲ ਦੱਸੀਏ, ਉਹਨਾਂ ਜਾਨਵਰਾਂ ਦਾ ਵਾਲ ਵੀ ਵਿੰਗਾ ਨਹੀਂ ਹੁੰਦਾ ਜਿਹੜੇ ਉਸ ਜੰਗਲ ਦੇ ਵਿੱਚ ਇੱਕ ਤਲਾਬ ਦਾ ਸਹਾਰਾ ਲੈ ਲੈਂਦੇ ਆ, ਇੱਕ ਦਰਿਆ ਦਾ ਸਹਾਰਾ ਲੈ ਲੈਂਦੇ ਆ। ਇਸੇ ਤਰੀਕੇ ਦੇ ਨਾਲ ਭਾਵੇਂ ਅੱਜ ਜੰਗ ਲੱਗੀ ਹੈ ਹਿੰਦੁਸਤਾਨ ਤੇ ਪਾਕਿਸਤਾਨ ਦੀ, ਮੈਂ ਬੇਨਤੀ ਕਰਾਂਗਾ ਜਿਹੜੇ ਚੁਪਹਿਰਾ ਸਾਹਿਬ ਦੇ ਇਸ ਬਾਣੀ ਦੇ ਸਰੋਵਰ ਵਿੱਚ ਆ ਕੇ ਚਾਰ ਘੰਟੇ ਜਪਜੀ ਸਾਹਿਬ, ਚੌਪਈ ਸਾਹਿਬ, ਸੁਖਮਨੀ ਸਾਹਿਬ, ਆਨੰਦ ਸਾਹਿਬ ਦਾ ਪੱਲਾ ਫੜਨਗੇ ਨਾ, ਉਹਨਾਂ ਦਾ ਬਾਬਾ ਦੀਪ ਸਿੰਘ, ਗੁਰੂ ਰਾਮਦਾਸ ਜੀ ਵਾਲ ਵੀ ਵਿੰਗਾ ਨਹੀਂ ਹੋਣ ਦੇਣਗੇ। ਸੋ ਇਸ ਕਰਕੇ ਕੱਲ ਨੂੰ।